ਅੱਜ ਵੀ ਪੰਜਾਬ ਦੀ ਸਿਆਸਤ ਵਿੱਚ ਲੋਕ ਉਡੀਕ ਰਹੇ ਆ ਵੀ ਕੋਈ ਸਾਨੂੰ ਐਸੀ ਧਿਰ ਮਿਲੇ ਜਿਹੜੀ ਪੰਜਾਬ ਪ੍ਰਤੀ ਹਮਦਰਦ ਹੋਵੇ, ਪੰਜਾਬ ਦਾ ਭਲਾ ਕਰਨਾ ਚਾਹੁੰਦੀ ਹੋਵੇ। ਨਾ ਬਾਦਲ ਦਲ ਨੂੰ, ਨਾ ਕਿਸੇ ਹੋਰ ਨੂੰ ਕਿਤੇ ਕੋਈ ਵੋਟ ਨਹੀਂ ਪਈ। ਸਿਆਸੀ ਧਿਰ ਜਿਹੜੀ ਸੱਤਾ ਧਿਰ ਸੀ, ਉਹ ਆਪਣੀਆਂ ਲੈ ਗਏ, ਬਾਜਵਾ ਨੂੰ ਉਹ ਲੈ ਗਏ। ਤੇ ਜਿਹਦਾ ਜਿਹਦਾ ਜਿੰਨਾ ਕੁ ਰਸੂਖ ਸੀ, ਓਨਾ ਕੁ ਉਹਨਾਂ ਨੇ ਵੋਟਾਂ ਲੈਣੀਆਂ। ਨਹੀਂ, ਨਾ ਕਾਂਗਰਸ ਨੂੰ, ਨਾ ਬਾਦਲ ਦਲ ਨੂੰ, ਨਾ ਕਿਸੇ ਹੋਰ ਨੂੰ ਕਿਤੇ ਕੋਈ ਵੋਟ ਨਹੀਂ ਪਈ। ਸਿਆਸੀ ਧਿਰ ਜਿਹੜੀ ਸੱਤਾ ਧਿਰ ਸੀ, ਉਹ ਆਪਣੀਆਂ ਲੈ ਗਏ ਤੇ ਬਾਕੀ ਤੁਸੀਂ ਹਿਸਾਬ ਲਾ ਲਓ ਕਿ ਹੋਰ ਰਹਿ ਗਿਆ ਜਾਂ ਜਿੱਥੇ ਜਿੱਥੇ ਉਹ ਬੈਠੇ ਸੀ ਬਾਜਵਾ ਹੋਣੀ, ਉਹ ਲੈ ਗਏ ਤੇ ਜਾਂ ਜਿਹੜਾ ਹੈ ਕਪੂਰਥਲੇ ਚ ਲੈ ਗਏ, ਅੱਜ ਜਲੰਧਰ ਚ ਲੈ ਗਏ, ਕਿਉਂਕਿ ਚੰਨੀ ਉੱਥੋਂ ਐਮਪੀ ਹੈ। ਇਸ ਤੋਂ ਇਲਾਵਾ ਕਾਂਗਰਸ ਦੀ ਦੱਸ ਦਿਓ ਕਿੱਥੇ ਹੈ। ਸੋ ਅੱਜ ਵੀ ਪੰਜਾਬ ਦੀ ਸਿਆਸਤ ਵਿੱਚ ਲੋਕ ਉਡੀਕ ਰਹੇ ਆ ਵੀ ਕੋਈ ਸਾਨੂੰ ਐਸੀ ਧਿਰ ਮਿਲੇ ਜਿਹੜੀ ਪੰਜਾਬ ਪ੍ਰਤੀ ਹਮਦਰਦ ਹੋਵੇ, ਪੰਜਾਬ ਦਾ ਭਲਾ ਕਰਨਾ ਚਾਹੁੰਦੀ ਹੋਵੇ। ਤੇ ਨਾਲੇ ਜਿੱਥੋਂ ਤੱਕ ਹੁਣ ਆਪਾਂ ਮੈਂ ਚੋਣਾਂ 'ਚ ਗਿਆ, ਸਾਰਿਆਂ 'ਚ ਆਪਣੇ 'ਚ ਕਿਸੇ ਵੀ ਇਕੱਠੇ ਹੋਣਾ ਚਾਹੀਦਾ। ਆਪਣੇ ਵੱਲੋਂ ਤਾਂ ਕਿਸੇ ਵੱਲੋਂ ਵੀ, ਅਸੀਂ ਇੱਥੇ ਬੈਠੇ ਸਾਰੀ ਲੀਡਰਸ਼ਿਪ, ਕਿਸੇ ਵੱਲੋਂ ਵੀ ਕਦੇ ਵੀ ਏਕ ਦੇ ਉੱਤੇ ਅਸੀਂ ਕਦੇ ਨਹੀਂ ਕਹਿੰਦੇ ਕਿਹਾ, ਨਾ ਹੀ ਕਹਿੰਦੇ ਆ ਵੀ ਇਕੱਠਾ ਨਹੀਂ ਹੋਣਾ ਚਾਹੀਦਾ। ਪਰ ਜੇ ਸਿਧਾਂਤ ਤੋਂ ਵਿਹੀਨ ਹੋ ਕੇ ਇਕੱਠੇ ਹੋਵੋਗੇ ਤਾਂ ਲੋਕਾਂ ਨੇ ਪ੍ਰਵਾਨ ਨਹੀਂ ਤੁਹਾਨੂੰ ਕਰਨਾ। ਪਹਿਲਾਂ ਵੀ ਸਿਧਾਂਤ ਤੋਂ ਵਿਹੀਨ ਸੀ ਆਪਾਂ, ਤਾਂ ਹੀ ਜਾ ਕੇ ਆਪਣਾ ਇਹ ਹਾਲ ਹੋਇਆ। ਤੇ ਅੱਜ ਜੇ ਅਕਾਲ ਤਖਤ ਸਾਹਿਬ ਨੂੰ ਪਿੱਠ ਦਿਖਾ ਕੇ ਅੱਜ ਅਸੀਂ ਸਾਨੂੰ ਜੋ ਹੁਕਮ ਲੱਗਿਆ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜੇ ਕਰਕੇ ਹੁਕਮ ਲੱਗਿਆ ਵੀ ਇਕੱਠੇ ਹੋ ਕੇ ਭਰਤੀ ਕਰੋ, ਅਸੀਂ ਉਹ ਹੁਕਮ ਮੰਨਿਆ। ਤੇ ਜੇ ਆਪਾਂ ਉਹ ਹੁਕਮ ਤੋਂ ਪਿੱਠ ਮੋੜ ਦਾਂਗੇ, ਸੱਤਾ ਬਹੁਤ ਛੋਟੀ ਗੱਲ ਹੈ, ਸੱਤਾ ਆਉਂਦੀ ਰਹਿੰਦੀ ਹੈ, ਪਰ ਜੋ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਜੋ ਠੇਸ ਵੱਜੇਗੀ, ਗੁਰੂ ਨੇ ਕਦੇ ਮਾਫ ਨਹੀਂ ਕਰਨਾ। ਸੋ ਇਸ ਲਈ ਇਹ ਸਾਰੀਆਂ ਸਾਜ਼ਿਸ਼ਾਂ ਚੱਲਾਂ ਹੋਰ ਸਾਰਾ ਕੁਝ ਬਹੁਤ ਹੁੰਦੀਆਂ ਰਹਿਣਗੀਆਂ। ਮੈਂ ਇੱਕ ਬੇਨਤੀ ਕਰਦਾ, ਆਪਾਂ ਦ੍ਰਿੜਤਾ ਦੇ ਨਾਲ ਤਗੜੇ ਹੋ ਕੇ ਆ ਛੇ ਮਹੀਨੇ ਤੁਸੀਂ ਜ਼ੋਰ ਲਾ ਕੇ ਸਾਡਾ ਸਾਥ ਦਿਓ। ਆਪਾਂ ਬਹੁਤ ਵੱਡੀ ਜਿਹੜੀ ਤਾਕਤ ਹੈ ਉਹਦੇ ਅੱਜ ਵੀ ਮੈਂ ਕਹਿਣਾ ਵੀ ਜਿਵੇਂ ਲੌਂਗੋਵਾਲ ਸਾਹਿਬ ਨੇ ਕਿਹਾ ਸਾਨੂੰ ਕੁਝ ਨਹੀਂ ਆਉਂਦਾ, ਨਾ ਦੇਣ, ਕੋਈ ਨਾ ਦੇਣ, ਸਾਨੂੰ ਟਿਕਟ ਵੀ ਨਾ ਦੇਣ, ਅਕਾਲ ਤਖਤ ਸਾਹਿਬ ਦਾ ਹੁਕਮ ਮੰਨ ਲੈਣ, ਉਹਦੇ ਮੁਤਾਬਕ ਅਕਾਲੀ ਦਲ ਨੂੰ ਲਿਆਉਣ, ਸਾਨੂੰ ਕੀ ਕਿਸੇ ਦੇ ਕੋਈ ਇਤਰਾਜ਼ ਹੈ? ਤੇ ਜੇ ਕੋਈ ਸੋਚੇ ਵੀ ਆਪਾਂ ਅਕਾਲ ਤਖਤ ਸਾਹਿਬ ਤੋਂ ਪਿੱਛੇ ਹਟ ਜਾਏ, ਕਿਵੇਂ ਹਟ ਸਕਦੇ? ਕੋਈ ਵੀ ਸਿੱਖ ਜੇ ਤੁਹਾਨੂੰ ਵੀ ਕੋਈ ਖੜਾ ਕਰਕੇ ਅਕਾਲ ਤਖਤ ਸਾਹਿਬ ਦੀ ਵਸੀਲ ਦੇ ਅੱਗੇ ਹੁਕਮ ਕੀਤਾ ਜਾਂਦਾ ਤਾਂ ਮੈਨੂੰ ਨਹੀਂ ਲੱਗਦਾ ਕੋਈ ਵੀ ਸਿੱਖ ਉਸ ਗੱਲ ਤੋਂ ਪਿੱਛੇ ਹਟ ਸਕਦਾ। ਸੋ ਇਹ ਗੱਲਾਂ ਮੈਂ ਤੁਹਾਨੂੰ ਵਿਸ਼ਵਾਸ ਨਾਲ ਕਹਿਣਾ ਵੀ ਆਪਣਾ ਗੁਰੂ ਸਾਹਿਬ ਦੇ ਵਿੱਚ ਅਟੁੱਲ ਅਟਲ ਵਿਸ਼ਵਾਸ ਹੋਣਾ ਚਾਹੀਦਾ ਤੇ ਗੁਰੂ ਸਾਹਿਬ ਤੁਹਾਡੇ ਨਾਲ ਨੇ। ਉਤਰਾਅ ਚੜ੍ਹਾਅ ਚੱਲਦੇ ਰਹਿੰਦੇ ਨੇ ਸਿਆਸਤ ਦੇ ਵਿੱਚ, ਪਰ ਗੱਲ ਹੈ ਵੀ ਆਪਣੀ ਦ੍ਰਿੜਤਾ, ਆਪਣੇ 'ਚ ਕਿੰਨਾ ਵਿਸ਼ਵਾਸ ਹੈ। ਜੇ ਆਪਣੇ 'ਚ ਵਿਸ਼ਵਾਸ ਨਹੀਂ, ਫਿਰ ਕੋਈ ਤੁਸੀਂ ਕਿਸੇ ਦੇ ਸਹਾਰੇ, ਕਿਸੇ ਦੀ ਮਦਦ ਦੇ ਨਾਲ ਅੱਗੇ ਨਹੀਂ ਵੱਧ ਸਕਦੇ।
ਆਪਾਂ ਇੱਕ ਸੋਚ ਨੂੰ, ਇੱਕ ਵਿਚਾਰਧਾਰਾ ਨੂੰ ਜਿਹੜਾ ਹੈ ਉਹ ਲੈ ਕੇ ਚੱਲੇ ਆ। ਆਪਾਂ ਪੰਥਕ ਸੋਚ ਨੂੰ ਕਮਿਟਡ ਆ। ਆਏ ਸਾਜ਼ਿਸ਼ਾਂ ਹੋਰ ਬਹੁਤ ਚੱਲਦੀਆਂ ਰਹਿਣਗੀਆਂ, ਬਹੁਤ ਕੁਝ ਕਹਿੰਦੇ ਨੇ। ਆ ਤੁਸੀਂ ਦੱਸੋ, ਆ ਪਿੱਛੇ ਜੇ ਮੇਰੇ ਹੀ ਚਲਾਤਾ, ਕਹਿੰਦੇ ਕਾਂਗਰਸ ਚੱਲੇ ਆ। ਦੱਸੋ, ਮੈਂ ਹੈਰਾਨ ਹੁੰਨਾ ਵੀ ਇਹ ਸੋਸ਼ਲ ਮੀਡੀਆ ਦੀ ਸਾਰੀ ਚਾਲ ਹੈ ਨਾ। ਇਹ ਸੋਸ਼ਲ ਮੀਡੀਆ ਤੇ ਕਿਸੇ ਨੇ ਪਾਤੀ ਤੇ ਚਰਚਾ ਚੱਲ ਪਈ। ਮੈਨੂੰ ਕਹਿੰਦੇ ਸਫਾਈ। ਮੈਂ ਕਿਹਾ ਯਾਰ ਜੇ ਕੁਝ ਸਫਾਈ ਤਾਂ ਤਾਂ ਦੇਵਾਂ ਮੈਂ ਜੇ ਕੋਈ ਗੱਲ ਸੱਚ ਹੋਵੇ। ਕੋਈ ਵੀ ਸਾਬਤ ਕਰਦੇ, ਜਿਨ੍ਹਾਂ ਲੋਕਾਂ ਨੇ ਪਾਇਆ ਨਾ ਉਹਨੂੰ ਕੋਈ ਪੁੱਛੋ ਵੀ ਕੋਈ ਸਾਬਤ ਕਰਦੇ ਕਿਸੇ ਕਾਂਗਰਸੀ ਲੀਡਰ ਨੂੰ ਜਿਹੜਾ ਦਿੱਲੀ ਵਾਲੇ ਤਾਂ ਛੱਡ ਦਿਓ, ਦੂਰ ਦੀ ਗੱਲ, ਪੰਜਾਬ ਦੇ ਕਿਸੇ ਅਕਾਲੀ ਕਾਂਗਰਸੀ ਲੀਡਰ ਨਾਲ ਸਾਡੀ ਮੀਟਿੰਗ ਹੋਈ ਹੋਵੇ ਤਾਂ ਅਸੀਂ ਥੋੜੀ ਦੇਣਦਾਰ। ਸੋ ਜਦ ਕੋਈ ਇਹਨਾਂ ਨੂੰ ਲੱਗਦਾ ਨਾ ਵੀ ਹੋਰ ਕੋਈ ਹਥਕੰਡਾ ਨਹੀਂ ਚੱਲਦਾ, ਅਗਲਾ ਹੁੰਦਾ ਵੀ ਬਦਨਾਮ ਕਰਕੇ ਇਹਨਾਂ ਦੇ ਜਿਹੜੇ ਕਾਡਰ ਹੈ ਜਾਂ ਵਰਕਰ ਨੇ ਜਾਂ ਲੀਡਰ ਨੇ ਉਹਨਾਂ 'ਚ ਬੇਭਰੋਸਗੀ ਪੈਦਾ ਕਰਦਾ ਵੀ ਅੱਛਾ ਐ ਵੀ ਹੋ ਸਕਦਾ, ਤੇ ਉਹਦੇ ਨਾਲ ਫਿਰ ਪਾਰਟੀ ਨੂੰ ਕਮਜ਼ੋਰ। ਇਹ ਜ਼ਿਲ੍ਹਾ ਪ੍ਰੀਸ਼ਦ ਪੰਚਾਇਤ ਸਮਿਤੀਆਂ ਵੇਲੇ ਕਿਉਂ ਹੋਇਆ ਸਾਰਾ ਕੁਝ, ਇਹ ਸੋਚਣ ਜੋ। ਹੁਣ ਕਹਿੰਦੇ ਇਹਨਾਂ ਨੇ ਚਲਾਤੀ ਵੀ ਜੀ ਗਿਆਨੀ ਜੀ ਨੇ ਅਸਤੀਫਾ ਦਿੱਤਾ। ਉਹ ਕੋਈ ਅਸਤੀਫਾ ਦੇਣ ਦੀ ਜਾਂ ਲੈਣ ਦੀ ਗੱਲ ਹੀ ਨਹੀਂ ਹੋਈ ਉੱਥੇ। ਉਹਨਾਂ ਨੇ ਤਾਂ ਜਿਵੇਂ ਲੌਂਗੋਵਾਲ ਸਾਹਿਬ ਨੇ ਦੱਸਿਆ, ਸਰਸਰੀ ਕਿਹਾ ਵੀ ਭਾਈ ਮੇਰਾ ਕੋਈ ਪਾਰਟੀ ਪ੍ਰਧਾਨ ਬਣਨ ਦੀ ਮੇਰੀ ਇੱਛਾ ਨਹੀਂ ਸੀ, ਤੁਸੀਂ ਮੈਨੂੰ ਹੁਕਮ ਕੀਤਾ, ਜਦ ਤੁਸੀਂ ਮੈਨੂੰ ਹੁਕਮ ਕਰੋਗੇ ਮੈਂ ਪਾਸੇ ਹਟ ਜਾਊਂ। ਇਹ ਇਹ ਤਾਂ ਆਪਾਂ ਆਮ ਹੀ ਕਹਿ ਦਿੰਦੇ ਹਾਂ। ਉਹ ਕਿਸੇ ਬੰਦੇ ਨੇ ਵੀ ਕਿਹਾ ਹੋਵੇ ਪ੍ਰਧਾਨ ਜੀ ਤੁਸੀਂ ਪਿੱਛੇ ਹਟੋ, ਕੋਈ ਗੱਲ ਹੀ ਨਹੀਂ ਸੀ ਉੱਥੇ। ਇਹ ਹੁਣ ਇਹ ਸਾਰਾ ਕੁਝ ਇਹ ਸੋਸ਼ਲ ਮੀਡੀਆ ਤੇ ਪਾਰਟੀ ਨੂੰ ਕਮਜ਼ੋਰ ਕਰਨ ਲਈ ਇਹ ਸਾਰੀਆਂ ਜਿਹੜੀਆਂ ਸਾਜ਼ਿਸ਼ਾਂ ਨੇ, ਇਹ ਸੋਚ ਹੈ, ਇਹ ਸਾਰੀ ਚੱਲਦੀ ਰਹਿੰਦੀ ਹੈ। ਸੋ ਇਸ ਲਈ ਨਾ ਤਾਂ ਇੱਕ ਬੜੀ ਸਪਸ਼ਟ ਹੈ, ਅਸੀਂ ਪੰਥਕ ਏਕਤਾ ਦੇ ਵਿਰੋਧੀ ਹਾਂ, ਅਸੀਂ ਸਾਡੇ ਨਾਲੋਂ ਵੱਧ ਕੋਈ ਨਹੀਂ ਚਾਹੁੰਦਾ ਵੀ ਪੰਥ ਇਕੱਠਾ ਹੋਵੇ। ਅਸੀਂ ਤਾਂ ਸਾਰਿਆਂ ਨੂੰ ਨਾਲ ਲੈ ਕੇ ਤੁਰਨ ਲਈ ਪਿੱਛੇ ਲੱਗ ਕੇ, ਅਸੀਂ ਇਹ ਵੀ ਨਹੀਂ ਕਹਿੰਦੇ ਮੂਹਰੇ ਲੱਗਣੇ, ਤਾਂ ਪਿੱਛੇ ਲੱਗ ਕੇ ਤੁਰਨ ਨੂੰ ਵੀ ਤਿਆਰ। ਸਾਡੇ 'ਚ ਕੋਈ ਐਸੀ ਉਹ ਨਹੀਂ, ਹਉਮੈ ਨਹੀਂ, ਕੋਈ ਸਾਡਾ ਨਿੱਜੀ ਹੋਰ ਮਫਾਦ ਨਹੀਂ। ਇਹ ਇਸ ਕਰਕੇ ਤੁਹਾਨੂੰ ਸਭ ਨੂੰ ਬੇਨਤੀ ਹੈ, ਨਾ ਹੀ ਇਹ ਸੋਸ਼ਲ ਮੀਡੀਆ ਤੇ ਇਹ ਚੀਜ਼ਾਂ ਤੇ ਬਾਹਲਾ ਵਿਸ਼ਵਾਸ ਕਰਨ ਦੀ ਲੋੜ ਨਹੀਂ। ਅੱਜ ਅੱਧੀਆਂ ਚੀਜ਼ਾਂ ਜਿਹੜੀਆਂ ਸੋਸ਼ਲ ਮੀਡੀਆ, ਅੱਧਾ ਸੋਸ਼ਲ ਮੀਡੀਆ ਅੱਧੇ ਨਾਲੋਂ ਵੱਧ ਵਿਕਿਆ ਹੋਇਆ। ਕਿਸੇ ਨਾ ਕਿਸੇ ਕੋਈ ਸਰਕਾਰ ਤੋਂ ਪੈਸੇ ਲੈਂਦਾ, ਕੋਈ ਕਿਸੇ ਪਾਰਟੀ ਤੋਂ ਪੈਸੇ ਲੈਂਦਾ। ਹੁਣ ਹਾਲਾਤ ਹੋ ਗਏ ਵੀ ਜਿਹੜੇ ਪਾਰਟੀ ਕੋਲ ਵਿਚਾਰੇ ਕੋਲ ਸਾਧਨ ਆਪਣੀ ਪਾਰਟੀ ਚਲਾਉਣ ਜੋਗੇ ਹੀ ਨੇ, ਉਹ ਕਿੱਥੋਂ ਇਹਨਾਂ ਨੂੰ ਪੈਸੇ ਸਾਡੇ ਵਰਗੇ ਪਾਰਟੀ ਆਪਣੀ ਕਿੱਥੋਂ ਦੇ ਦੂਗੀ? ਤੇ ਫਿਰ ਉਹਨਾਂ ਪਾਰਟੀਆਂ ਦੇ ਖਿਲਾਫ ਜਿਹੜਾ ਭੰਡੀ ਪ੍ਰਚਾਰ ਜਾਂ ਉਹਨਾਂ ਨੂੰ ਨੀਵਾਂ ਦਿਖਾਉਣ ਲਈ ਲੋਕਾਂ 'ਚ ਇੱਕ ਭਰਮ ਪੈਦਾ ਕਰਨ ਵਾਸਤੇ ਇਹ ਸਾਰਾ ਕੁਝ ਜਿਹੜਾ ਕਰਦੇ ਆ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਆਪਣੀ ਜ਼ਿਲ੍ਹੇ ਦੀ ਜੋ ਵਧੀਆ ਪਰਫਾਰਮੈਂਸ ਆਈ ਹੈ, ਠੀਕ ਹੈ, ਜ਼ਿਲ੍ਹਾ ਪ੍ਰੀਸ਼ਦ 'ਚ ਕਾਰਨ ਹੋਰ ਹੋ ਜਾਂਦੇ ਨੇ, ਇਹ ਤਾਂ ਲੋਕਾਂ ਨੂੰ ਨਹੀਂ ਪਤਾ ਹੁੰਦਾ।
ਜਿੱਥੇ ਤਾਂ ਇੱਕ ਨਿਸ਼ਾਨ ਹੋਵੇ ਉੱਥੇ ਤਾਂ ਵੋਟਾਂ ਤਕਰੀਬਨ ਬਰਾਬਰ ਪੈ ਜਾਂਦੀਆਂ। ਹੁਣ ਕਈ ਐਸੇ ਵੀ ਪਿੰਡ ਨੇ ਜਿਹਦੇ 'ਚ ਬਲਾਕ ਸੰਮਤੀ ਤਾਂ ਤੁਸੀਂ ਜਿੱਤ ਗਏ, ਪਿੰਡ 'ਚੋਂ ਛੇ ਛੇ ਸੌ ਸੱਤ ਸੱਤ ਸੌ ਵੋਟ ਪਈ ਤੇ ਜ਼ਿਲ੍ਹਾ ਪਰਿਸ਼ਦ ਦਸ ਵੋਟਾਂ ਪਈਆਂ। ਹੁਣ ਦੱਸੋ ਕੀ ਕਰੋਗੇ? ਇਸੀ ਕਾਰਨ ਸੀ ਨਾ ਵੀ ਲੋਕਾਂ 'ਚ ਆਪਣੇ ਸਮਾਂ ਪੰਜ, ਆਪਣੇ ਕੋਲ ਦਿਨ ਹੀ ਪੰਜ ਸੀ। ਪੰਜ ਤਰੀਕ ਨੂੰ ਆਪਾਂ ਨੂੰ ਨਿਸ਼ਾਨ ਮਿਲੇ ਨੇ ਤੇ ਪੰਜ ਦਿਨ ਦਾ ਸਮਝੋ ਹਫ਼ਤੇ ਦਸ ਦਿਨ, ਹਫ਼ਤਾ ਵੀ ਨਹੀਂ ਸੀ ਆਪਣੇ ਕੋਲ ਚੋਣ ਪ੍ਰਚਾਰ ਕਰਨ ਨੂੰ। ਤੇ ਜਿਨ੍ਹਾਂ ਕੋਲ ਪੱਕੀਆਂ ਪਾਰਟੀਆਂ ਦੇ ਨਿਸ਼ਾਨ ਨੇ ਉਹਨਾਂ ਕੋਲ ਲੰਬਾ ਸਮਾਂ ਸੀ। ਪਰ ਇਹ ਸਾਰੀਆਂ ਹਾਲਾਤਾਂ ਦੇ ਬਾਵਜੂਦ ਜਿੰਨੀਆਂ ਵੋਟਾਂ ਲਈਆਂ ਤੇ ਜਿੰਨੀਆਂ ਸੀਟਾਂ ਜਿੱਤੀਆਂ, ਆਪਾਂ ਤੀਜੇ ਨੰਬਰ ਤੇ ਜ਼ਿਲ੍ਹੇ 'ਚ ਆਏ ਆ ਕਾਂਗਰਸ ਤੇ ਆਪ ਤੋਂ ਬਾਅਦ। ਇਹ ਕੋਈ ਛੋਟੀ ਪ੍ਰਾਪਤੀ ਨਹੀਂ ਹੈ, ਬਹੁਤ ਵੱਡੀ ਗੱਲ ਹੈ। ਤੁਹਾਡੀ ਮਿਹਨਤ, ਤੁਹਾਡਾ ਲੋਕਾਂ ਦੇ ਵਿੱਚ ਪਿਆਰ, ਜੇ ਮੈਂ ਕਹਾਂ ਸਾਡੀ ਕੋਈ ਦੇਣ ਨਹੀਂ, ਜਿਹੜੇ ਜਿਹੜੇ ਤੁਸੀਂ ਪਿੰਡਾਂ ਚੋਂ ਆਗੂ ਲੜੇ ਹੋ, ਜਿਨ੍ਹਾਂ ਨੇ ਜ਼ਮੀਨੀ ਪੱਧਰ ਤੇ ਲੜਾਈ ਲੜੀ ਹੈ, ਉਹਨਾਂ ਦੇ ਅੱਗੇ ਸਾਡਾ ਸਿਰ ਝੁਕਦਾ ਹੈ। ਸਮਾਂ ਕਿ ਮੈਂ ਤਾਂ ਸਮਾਂ ਵੀ ਨਹੀਂ ਦੇ ਸਕਿਆ, ਦੋ ਦਿਨ ਤਾਂ ਮੈਨੂੰ ਹੁਣ ਮਜਬੂਰੀ ਹੋ ਗਈ, ਮੇਰੀ ਸਕੀ ਸਾਲੀ ਦਾ ਵਿਆਹ ਸੀ, ਮੈਨੂੰ ਜਿਹੜਾ ਹੈ ਆਖਰੀ ਦੋ ਦਿਨ ਦੇ ਪ੍ਰਚਾਰ ਤਾਂ ਮੈਂ ਕਰ ਹੀ ਨਹੀਂ ਸਕਿਆ। ਪੰਜ ਦਿਨਾਂ ਮੈਂ ਲੱਗਦਾ ਪੰਜ ਦਿਨ ਤੋਂ ਵੱਧ ਮੈਂ ਪ੍ਰਚਾਰ ਨਹੀਂ ਕੀਤਾ, ਤੇ ਫੇਰ ਵੀ ਤੁਸੀਂ ਆਪਦੇ ਆਪਦੇ ਲੈਵਲ ਤੇ ਆਪਦੀ ਲੜਾਈ ਲੜੀ ਹੈ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਤੁਹਾਨੂੰ ਕਹਿਣਾ ਵੀ ਛੇ ਮਹੀਨਿਆਂ 'ਚ ਤੁਸੀਂ ਦੇਖੋ ਅਸੀਂ ਵਧੀਆ ਰਿਜ਼ਲਟ ਵੀ ਆਉਣਗੇ, ਲੋਕ ਵੀ ਤੁਹਾਡੇ ਨਾਲ ਤੁਰਨਗੇ। ਪੰਥਕ ਏਕਤਾ ਦੀ ਵੀ ਗੱਲ ਤੋਂ ਅਸੀਂ ਕਦੇ ਪਿੱਛੇ ਨਹੀਂ ਹਟੇ, ਨਾ ਪਿੱਛੇ ਹਟੀਏ। ਪੰਥ ਤੇ ਕੌਮ ਦੀ ਚੜ੍ਹਦੀ ਕਲਾ ਹੀ ਸਾਡੇ ਵਾਸਤੇ ਜ਼ਰੂਰੀ ਹੈ, ਪਰ ਸਾਡੇ ਵਾਸਤੇ ਅਕਾਲ ਤਖਤ ਸਾਹਿਬ ਤੇ ਅਕਾਲ ਤਖਤ ਸਾਹਿਬ ਦਾ ਹੁਕਮ, ਉਸ ਤੋਂ ਸਿਰਮੌਰ ਕੁਛ ਨਹੀਂ। ਸੱਤਾ ਦੀ ਪ੍ਰਾਪਤੀ ਇਹ ਸਾਰੀਆਂ ਗੱਲਾਂ ਬਾਅਦ ਚ ਨੇ, ਤੇ ਜੇ ਅਸੀਂ ਸਾਡੇ ਅਕਾਲ ਤਖਤ ਸਾਹਿਬ ਦੀ ਉਸ ਸਰਵਉੱਚ ਸੰਸਥਾ ਨੂੰ ਜੇ ਅਸੀਂ ਨੀਵਾਂ ਕਰਤਾ ਤਾਂ ਫਿਰ ਅਸੀਂ ਕੀ ਸਮਝਦੇ ਹਾਂ ਜਿਹੜੀ ਨਵੀਂ ਆਉਣ ਵਾਲੀ ਪੀੜ੍ਹੀਆਂ ਨੇ, ਕੀ ਉਹ ਕਦੇ ਅਕਾਲ ਤਖਤ ਸਾਹਿਬ ਦਾ ਹੁਕਮ ਮੰਨਣਗੀਆਂ? ਕੀ ਉਹ ਸੋਚਣਗੀਆਂ ਵੀ ਅਕਾਲ ਤਖਤ ਸਾਹਿਬ ਦਾ ਕੀ ਦਰਜਾ ਹੈਗਾ? ਸੋ ਇੱਕ ਅਸੀਂ ਸੰਕੇਤ ਦੇਣਾ ਹੈਗਾ, ਜੇ ਅਸੀਂ ਉਦਾਹਰਨ ਸੈੱਟ ਕਰਾਂਗੇ ਤਾਂ ਹੀ ਹੈ। ਸੋ ਤੁਹਾਡਾ ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਤੇ ਜਿਸ ਤਰ੍ਹਾਂ ਦਾ ਤੁਸੀਂ ਸਾਨੂੰ ਪਿਆਰ ਦਿੱਤਾ, ਮੇਰੇ ਕੋਲ ਦੇਖੋ ਤੁਹਾਡੇ ਵਾਸਤੇ ਜੇ ਮੈਂ ਕਹਾਂ ਸਾਡਾ ਇੱਕ ਖੂਨ ਦਾ ਕਤਰਾ ਵੀ ਜੇ ਅਸੀਂ ਤੁਹਾਡੇ ਵਾਸਤੇ ਲਾ ਦਈਏ ਤਾਂ ਘੱਟ ਹੋਏਗਾ। ਢੀਂਡਸਾ ਸਾਹਿਬ ਨੂੰ ਵੀ ਉਹਨਾਂ ਤੋਂ ਬਾਅਦ ਵੀ ਤੁਸੀਂ ਜੋ ਪਿਆਰ ਤੇ ਸਤਿਕਾਰ ਦਿੱਤਾ ਹੈ, ਮੇਰਾ ਸੀਸ ਤੁਹਾਡੇ ਚਰਨਾਂ 'ਚ ਝੁਕਦਾ ਹੈ। ਤੁਸੀਂ ਇਸੇ ਤਰ੍ਹਾਂ ਆਪਦਾ ਆਸ਼ੀਰਵਾਦ ਬਣਾਈ ਰੱਖੋ, ਗੁਰੂ ਮਹਾਰਾਜ ਕਿਰਪਾ ਕਰਨਗੇ। ਸੱਚੇ ਪਾਤਸ਼ਾਹ ਸੱਚ ਦੇ ਨਾਲ ਜੇ ਅਸੀਂ ਸੱਚੇ ਹੋਵਾਂਗੇ ਤਾਂ ਗੁਰੂ ਸਾਡੇ ਨਾਲ ਖੜੇਗਾ, ਜੇ ਅਸੀਂ ਝੂਠੇ ਹੋਵਾਂਗੇ ਤਾਂ ਫਿਰ ਜੋ ਹੋਣਾ ਹੈ ਉਹ ਤੁਹਾਡੇ ਸਾਹਮਣੇ ਹੀ ਹੈ, ਝੂਠੇ ਨਾਲ ਕੀ ਹੁੰਦਾ। ਤੇ ਇਸ ਲਈ ਤੁਹਾਡਾ ਇਹੀ ਮੈਂ ਜਿੱਥੇ ਤੁਹਾਡਾ ਧੰਨਵਾਦ ਵਿਸ਼ਵਾਸ ਦਿਵਾਉਣਾ, ਤੁਹਾਨੂੰ ਧੰਨਵਾਦ ਕਰਦਾ ਤੇ ਆਸ ਕਰਦਾ ਵੀ ਹੁਣ ਆਹ ਆਉਣ ਵਾਲਾ ਸਮਾਂ ਥੋੜ੍ਹਾ ਜਿਹਾ ਤਗੜੇ ਹੋ ਕੇ ਤੁਸੀਂ ਆਪਦੀ ਪਾਰਟੀ ਨੂੰ ਮਜ਼ਬੂਤ ਕਰਨ ਲਈ, ਕਿਉਂਕਿ ਹੁਣ ਆਪਾਂ ਤੁਰਨਾ ਹੈ, ਹੁਣ ਆਪਾਂ ਲੜਾਈ ਸ਼ੁਰੂ ਕਰਨੀ ਹੈ। ਪੰਜਾਬ ਦੇ ਮੁੱਦਿਆਂ ਦੀ ਲੜਾਈ, ਪੰਥਕ ਮੁੱਦਿਆਂ ਦੀ ਲੜਾਈ, ਪੰਜਾਬ ਦੇ ਮਸਲੇ ਨੇ, ਰੋਜ਼ ਨਵਾਂ ਮੁੱਦਾ ਆਉਂਦਾ ਹੈ, ਉਹ ਚੀਜ਼ ਦੇ ਉੱਤੇ ਆਪਾਂ ਦ੍ਰਿੜਤਾ ਨਾਲ ਤੁਹਾਡੇ ਸਾਥ ਦੇ ਨਾਲ ਹੀ ਅਸੀਂ ਲੜ ਸਕਦੇ ਹਾਂ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ। ਇੰਨੀ ਸ਼ਬਦਾਂ ਨਾਲ ਸਾਰਿਆਂ ਨੂੰ ਬੇਨਤੀ ਹੈ ਵੀ ਚਾਹ ਪਾਣੀ ਸਾਰਿਆਂ ਨੇ ਛਕ ਕੇ ਜਾਣਾ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।